ਆ ਸਿਵਰ ਹੈ। ਤੇ ਹਲਵਾਈ ਬਾਈ, ਕਿੰਨੀਆਂ ਜਲੇਬੀਆਂ ਹੈ? ਠੀਕ ਹੈ ਬਾਈ। ਬਾਈ ਤਿਆਰੀ ਫੁੱਲ ਹੋ ਗਈ, ਕੰਮ ਚੱਲ ਰਿਹਾ ਹੁਣ। ਤੇ ਆਪਣੇ ਬ੍ਰੈਡ ਬਣ ਰਹੇ ਇੱਧਰ, ਤਿੰਨ ਤਿੰਨ ਹਲਵਾਈ ਲੱਗੇ ਹੋਏ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਆਪਣੀ ਬਾਈ ਵੀਡੀਓ ਵਿੱਚ, ਨਵੀਂ ਵਿੱਚ। ਤੇ ਵੀਰੇ ਅੱਜ ਦੀ ਵੀਡੀਓ ਆਪਣੀ ਜਿਹੜੇ ਆਪਣੇ ਸ਼ਹੀਦੀ ਜੋੜ ਮੇਲਾ ਹੁੰਦਾ ਆਪਣੇ ਪਿੰਡ ਦੇ ਨਾਲੇ ਗੁਰਦੁਆਰਾ ਗੁਰੂਗੜ੍ਹ ਸਾਹਿਬ ਹੈ ਨਾ, ਉਹਨਾਂ ਦੇ ਉੱਪਰ ਵੀਡੀਓ ਆ। ਤੇ ਆਪਾਂ ਨੇ ਨਗਰ ਕੀਰਤਨ ਤੇ ਆਪਣੀ ਸਭਾ ਦਾ ਪੂਰਾ ਦਿਖਾਇਆ ਤੁਹਾਨੂੰ, ਜਿੰਨਾ ਕੁ ਆਪਾਂ ਤੇ ਹੋ ਸਕਿਆ ਤੇ ਆਪਾਂ ਨੇ ਦਿਖਾਇਆ ਤੁਹਾਨੂੰ। ਤੇ ਵੀਡੀਓ ਨੂੰ ਵੀਰੇ ਨੀਚੇ ਨਾਲ ਆਰਾਮ ਨਾਲ ਬਹਿ ਕੇ ਦੇਖਿਓ। ਤੇ ਉੱਦਾਂ ਵੀਰੇ ਬਾਕੀ ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਆ ਕਰੋ ਬਾਈ। ਦੇਖ ਦੂਖ ਕੇ ਤੁਸੀਂ ਲੰਘ ਜਾਂਦੇ, ਸਵਾਦ ਸੂਦ ਲਈ ਜਾਂਦੇ ਇੱਕ ਨਹੀਂ, ਤੇ ਲਾਈਕ ਕਮੈਂਟ ਜ਼ਰੂਰ ਕਰਿਆ ਕਰੋ ਬਾਈ। ਬਾਕੀ ਤਾਂ ਵੀਰੇ ਸਭਾ ਦੇ ਦਿਨ ਚੱਲਦੇ ਆ, ਥੋੜ੍ਹਾ ਜਿਹਾ ਆਪਣਾ ਪਰਹੇਜ਼ ਰੱਖੋ ਸਾਰੇ ਜਣੇ, ਠੀਕ ਨਹੀਂ ਜੀ? ਹੋਰ ਤਾਂ ਜੀ ਬਸ ਠੀਕ ਹੈ ਬਾਕੀ ਪ੍ਰੋਗਰਾਮ ਤਾਂ। ਬਾਕੀ ਤੁਸੀਂ ਵੀਡੀਓ ਦੇਖੋ, ਆਨੰਦ ਲਓ ਜੀ ਗੁਰੂ ਮਹਾਰਾਜ ਦਾ, ਠੀਕ ਹੈ ਜੀ। ਸੱਜਣੋ, ਮਾੜਾ ਜਿਹਾ ਵਿਊ ਚੈੱਕ ਕਰੋ, ਆਪਣਾ ਗੁਰਦੁਆਰਾ ਕਿੰਨਾ ਸੋਹਣਾ ਲੱਗਦਾ। ਤੇ ਲਓ ਜੀ ਬਾਈ, ਆਪਣੇ ਨਗਰ ਕੀਰਤਨ ਦੇ ਲੰਗਰ ਦੀ ਤਿਆਰੀ ਚੱਲ ਰਹੀ ਹੈ, ਪੈਕਿੰਗ ਹੋ ਰਹੀ ਜਲੇਬੀਆਂ ਦੀ। ਤੇ ਹੈਪੀ ਬਾਈ ਨਾਲ ਹੀ ਨਾਲੇ ਚਾਹ ਨਾਲੇ ਜਲੇਬੀਆਂ ਚੱਲ ਰਹੀਆਂ ਇੱਧਰ, ਠੀਕ ਹੈ ਜੀ। ਤੇ ਕਰੋ ਚੈੱਕ, 1, 2, 3, 4, 5 ਟਾਪੇ ਹੋ ਗਏ ਬਾਈ। ਤੇ ਬਾਕੀ ਚਲੋ ਗਾਹਾਂ ਮਿਲਦੇ ਆਪਾਂ ਰੁਕ ਕੇ ਥੋੜ੍ਹੀ ਦੇਰ, ਠੀਕ ਹੈ ਜੀ। ਹੈਪੀ, ਕਿੰਨੇ ਕੁਇੰਟਲ ਆ ਜਲੇਬੀਆਂ?
ਨਾ, ਹਲਵਾਈ ਨੂੰ ਪੁੱਛੋ, ਹਲਵਾਈ ਨੂੰ।
ਜਲੇਬੀਆਂ ਕਿੰਨੀਆਂ ਆਪਣੀਆਂ ਬਾਈ? ਤੇ ਹਲਵਾਈ ਬਾਈ, ਕਿੰਨੀਆਂ ਜਲੇਬੀਆਂ ਹੈ?
2-2.5 ਕੁਇੰਟਲ।
ਠੀਕ ਹੈ ਬਾਈ। ਚਲੋ ਚਲੋ, ਠੀਕ ਹੈ, ਠੀਕ ਹੈ। ਤੇ ਬਾਕੀ ਬਾਈ ਕੱਟਾ ਇੱਕ ਤਾਂ ਮੰਜਾ ਖਾਲੀ ਕਰਤਾ, ਦੂਆ ਗਾਹਾਂ ਫੇਰ ਭਰ ਗਿਆ, ਉਹ ਵੀ ਕਰਨਾ ਆਪਾਂ। ਤੀਆ ਹੋਈ। ਅੱਛਾ ਅੱਛਾ, ਠੀਕ ਆ, ਠੀਕ ਹੈ।
ਡਬਲ ਤਾਂ।
ਹਾਂ, ਇਹ ਦੋ ਮੰਜ਼ਲੀ ਦਾ।
ਇਹ ਚੌਥਾ ਮੰਜਾ ਲੱਗ ਰਿਹਾ।
ਅੱਛਾ, ਠੀਕ ਹੈ ਬਾਈ। ਤਿੰਨ ਮੰਜ਼ਲਾਂ ਖਾਲੀ ਕਰਤੀਆਂ ਬਾਈ, ਚੌਥੀ ਲੱਗ ਗਈ। ਸਾਡੇ ਸਰਪੰਚ ਸਾਹਿਬ ਥੋੜੀ ਲੇਟ ਆਏ ਬਾਈ।
ਤੇ ਬਾਈ ਸਾਡੇ ਚਾਚੇ ਹੋਣੀ ਲੱਗੇ ਵੇ। ਹੋਰ ਚਾਚੇ ਠੀਕ ਹੈ?
ਹਾਂਜੀ, ਵਧੀਆ।
ਤੇ ਸਾਡੇ ਬਾਈ ਚਾਚੇ ਜਲੇਬੀਆਂ ਕੱਢ ਰਹੇ ਐਨ। ਚਾਚਿਆਂ ਦੀ ਡਿਊਟੀ ਲੱਗੀ ਬਾਈ ਜਲੇਬੀਆਂ ਕੱਢਣੇ ਦੀ, ਬਾਕੀਆਂ ਦੀ ਪੈਕਿੰਗ 'ਚ ਲੱਗੀ ਬਾਈ। ਤੁਹਾਡੀ ਵੀ ਲਾ ਲੈਣੇ ਜੀ। ਤੇ ਸਾਡੇ ਬਾਪੂ ਜੀ ਹੋਣੀ ਭੋਰਨ ਲੱਗੇ ਵੇ ਜੀ, ਫੁੱਲ ਭੋਰ ਰਹੇ ਆ ਦੇਖੋ ਜੀ। ਇਹ ਆਪਾਂ ਨੇ ਜਦ ਮਹਾਰਾਜ ਆਏ ਕਰਦੇ ਉੱਪਰ ਗੇਰੇ ਕਰਦੇ ਜੀ ਤੇ ਸਵਾਗਤ ਕਰਨੇ ਨੂੰ। ਹਾਂਜੀ ਹਾਂਜੀ। ਤੇ ਬਾਈ ਲੱਗੇ ਵੇ ਸਾਰੇ ਸੇਵਾ ਨਿਭਾਉਣ। ਆ ਬੇਲੜ ਸਾਡੇ ਪਿੰਡ ਦਾ ਜੀ, ਇੱਕ ਡੱਕਾ ਤੋੜ ਕੇ ਨਹੀਂ ਰਾਜੀ ਇਹ। ਠੀਕ ਹੈ ਜੀ। ਜਲੇਬੀ ਵਾ ਜਲੇਬੀ ਉਧਰ ਆਈ। ਚਲੋ ਜੀ। ਚਾਚੇ ਕੱਦੇ ਕੁ ਲੱਗੇ ਬਣਾਉਣ?
ਇਹ ਅਸੀਂ ਲੱਗੇ ਹੋਏ 12 ਵਜੇ ਦੇ।
ਰਾਤ ਦੇ?
ਸਵੇਰ ਦੇ।
ਅੱਛਾ, ਸਵੇਰ ਦੇ, ਦੁਪਹਿਰ ਦੇ।
ਨਾ ਨਾ, ਤਿਆਰੀ ਤਾਂ ਸਾਡੇ 12, ਮਤਲਬ 12 ਵਜੇ ਕੱਢਣ ਲੱਗ ਗਏ ਤੇ।
ਹੂੰ। ਠੀਕ ਆ। ਤੇ ਕੱਲ੍ਹ ਨੂੰ ਵੀ ਆਪਣਾ ਲੰਗਰ ਹੈਗਾ ਨਹੀਂ ਚਾਚੇ? ਕੱਲ੍ਹ ਨੂੰ ਫਿਰ, ਕੱਲ੍ਹ ਨੂੰ ਵੀ ਤਿਆਰੀ ਪੂਰੀ ਆ?
ਕੱਲ੍ਹ ਨੂੰ ਆਪਣਾ ਪਕੌੜਿਆਂ ਦਾ ਲੰਗਰ ਹੈ।
ਬ੍ਰੈਡ ਪਕੌੜਿਆਂ ਦਾ।
ਬ੍ਰੈਡ ਪਕੌੜੇ।
ਠੀਕ ਹੈ ਬਾਈ। ਖਟਿਆਈ ਨਾਲ ਹੈਗੀ?
ਹੈ?
ਖਟਿਆਈ।
ਖਟਿਆਈ ਵੀ ਨਾਲੇ ਹੈ।
ਠੀਕ ਆ। ਤੇ ਬਾਈ ਚਾਹ ਆਪਣੇ ਬ੍ਰੈਡ ਪਕੌੜੇ ਲੰਗਰ ਹੈ ਚਾਹ ਦਾ ਜੀ।
ਬਾਹਮਣ ਮਾਜਰੇ ਗੇਟ ਦੇ ਸਾਹਮਣੇ।
ਚਾਟ ਮਸਾਲਾ। ਠੀਕ ਹੈ, ਠੀਕ ਹੈ।
ਗੇਟ ਦੇ ਸਾਹਮਣੇ।
ਠੀਕ ਹੈ ਬਾਈ। ਤੇ ਬਾਈ ਜਰੂਰ ਪਹੁੰਚਿਓ ਜਿਹੜੇ ਵੀ ਦੇਖਦੇ ਵੀਡੀਓ ਨੂੰ। ਠੀਕ ਹੈ ਜੀ। ਗਾਇਸ ਜਲੇਬੀ ਖਾ ਲਓ।
ਉੱਥੇ ਖੜ ਜਾਓ, ਉੱਥੇ ਹੋਣਾ। ਨਾ ਨਾ, ਤੁਸੀਂ ਜੇ ਜਾਣਾ ਵੀ ਹੈ ਤਾਂ ਉੱਥੇ ਰੋਡ ਪਰ, ਹਾਈਵੇ ਪਰ ਜਾਣਾ।
ਉਹ ਜੀ ਬਾਈ ਆਪਣਾ ਜਲੇਬੀਆਂ ਦਾ ਕੰਮ ਨਿਬੜ ਗਿਆ। ਭਾਂਡੇ ਲੱਗੇ ਲੋਡ ਕਰਨਾ ਆਪਣੇ ਟਰਾਲੇ 'ਚ। ਆਹ ਕੱਲ੍ਹ ਦਾ ਸਮਾਨ ਹੈ ਬਾਕੀ ਬਾਈ। ਅਸੀਂ ਤੇ ਦੋ ਜਣੇ ਉੱਪਰ ਲੋਡਿੰਗ ਕਰ ਰਹੇ ਹਾਂ ਭਾਂਡਿਆਂ ਦੀ ਤੇ ਬਾਕੀ ਸਾਡੇ ਗੱਬਰੇ ਬਾਹਰ ਰੱਖ ਦੋ।
ਉੱਪਰ ਲਿਆ ਫਿਰ, ਉੱਪਰ ਲਿਆ, ਫੜਾ ਦੇ।
ਜੀ ਬਾਈ ਗੱਤਕਾ ਚੱਲ ਰਿਹਾ। ਝੜ ਖੜ।
ਆ ਸਿਵਰ ਹੈ।
ਸਰਨ ਪਰੇ ਪ੍ਰਭ ਅੰਤਰ ਸ਼ਰਨ ਪਰੇ ਪ੍ਰਭ ਅੰਤਰਜਾਮੀ, ਸ਼ਰਨ ਪਰੇ ਪ੍ਰਭ ਅੰਤਰਜਾਮੀ, ਸ਼ਰਨ ਪਰੇ ਪ੍ਰਭ ਅੰਤਰਜਾਮੀ।
ਬਾਬਾ ਬੰਦਾ ਸਿੰਘ ਦੀ ਵਾਰ ਸੁਣਾ ਕੇ ਸੰਗਤਾਂ ਨੂੰ ਯਾਦ ਕੀਤਾ। ਮੈਂ ਇਸ ਨਗਰ ਦਾ, ਕਿਉਂਕਿ ਹਰ ਸਾਲ
ਬੱਲੇ ਓਏ, ਦੇਖ ਇੱਧਰ।
ਬਹੁਤ ਉਤਸ਼ਾਹ ਹੈ, ਜਿਹੜੇ ਪਿਆਰ ਤੇ ਸਤਿਕਾਰ ਨਾਲ ਨੌਜਵਾਨ ਵੀਰ ਲੰਗਰਾਂ ਦੀ ਸੇਵਾ ਕਰਦੇ ਰਹਿੰਦੇ ਨੇ ਤੇ ਆਉਣ ਵਾਲੇ ਜੱਥੇ ਦਾ ਮਾਣ ਕਰਦੇ ਨੇ। ਹਾਂਜੀ, ਪਿਆਰ ਸਤਿਕਾਰ ਨਾਲ। ਨੌਜਵਾਨਾਂ ਦਾ ਸਾਰਿਆਂ ਦਾ ਹੀ ਧੰਨਵਾਦ ਕਰਦੇ ਆ ਭਾਈ।
ਅੱਗੇ ਜਾਓ।
ਗੁਰੂ ਕੇ ਲੰਗਰ ਅਟੁੱਟ ਵਰਤਾਰੇ, ਕਿਉਂਕਿ ਜਲੇਬੀਆਂ ਦਾ ਲੰਗਰ ਵੀ ਵਰਤਦਾ ਹੈ। ਬਹੁਤ ਸਾਰੇ ਲੋਕਾਂ
ਬੱਲੇ ਚੱਲ।
ਅਹੁਦੇ ਦੀ ਭੁੱਖ ਨੇ ਉਸ ਨੂੰ ਇੰਨਾ ਉਤਾਂਹ ਚੱਕ ਦਿੱਤਾ ਕਿ ਉਹ ਸਾਰੇ ਕਾਰਨਾਮੇ ਆਪਣੇ ਭੁੱਲ ਕੇ ਤੇ ਸਿੱਖੀ ਨੂੰ ਖਤਮ ਕਰਨ।
ਬੱਲੇ ਚੱਲ, ਚੱਲ ਬੱਲੇ।
ਤੇ ਬਾਈ ਆਪਾਂ ਸਵੇਰ ਦਾ ਟਾਈਮ ਅੱਜ ਸਵਾ ਦੇਣਾ ਆਪਣਾ ਲੰਗਰ ਦਾ, ਤੇ ਬ੍ਰੈਡ ਬਰੂਦ ਨੇ ਲੱਦ ਲਏ ਸਾਰੇ। ਦੇਖੋ ਲੱਕੜੀਆਂ ਲੱਦ ਕੇ ਹੁਣ ਆਪਾਂ ਚੱਲੇ ਆਪਣੇ ਉੱਧਰ। ਥੋੜ੍ਹਾ ਜਿਹਾ ਸਮਾਨ ਹੈ ਉਹ ਲੈ ਕੇ ਆਉਂਦਾ ਬਾਈ ਮਨਦੀਪ।
ਧੁੰਦ ਬਾਈ ਪੂਰੀ ਆ। ਹਾਂ ਆ ਗਿਆ ਆ ਗਿਆ। ਤੇ ਬਾਈ ਆਪਣੇ ਅੱਜ ਸਮਝ ਲਓ ਲੰਗਰ ਆ, ਤੇ ਧੁੰਦ ਦੇਖੋ ਪੱਕੀ ਪੈਂਦੀ ਓ ਪੈਂਦੀ ਬਾਈ ਉਰੇ, ਤੇ ਸਾਰਾ ਦਿਨ ਨਾ ਪਵੇ। ਅੱਜ ਨਾ ਆਪਣਾ ਸ਼ਹੀਦੀ ਮੇਲਾ ਹੁੰਦਾ ਨਾ, ਪੱਕੀ ਧੁੰਦ ਪੈਂਦੀ ਹੈ। ਆਹ ਦੇਖੋ ਧੁੰਦ ਹੀ ਧੁੰਦ ਹੋਇਆ ਵਾ। ਇਹ ਆਪਣਾ ਲੰਗਰ ਹੈ ਬਾਈ। ਇੱਧਰ ਭਾਂਡੇ ਭੁੰਡੇ ਧੋ ਕੇ ਚਾਹ ਬ੍ਰੈਡਾਂ ਦਾ ਲੰਗਰ ਹੈ, ਤੁਹਾਨੂੰ ਦਿਖਾਉਣਾ ਮੈਂ, ਤਿਆਰੀ ਚੱਲ ਰਹੀ ਪੂਰੀ। ਤੇ ਉਰੇ ਆਹ ਦੇਖੋ ਜੀ, ਇਹ ਸਾਡੇ ਪਿੰਡ ਦਾ ਲੰਗਰ ਬਾਈ, ਪੂਰੀ ਤਿਆਰੀ ਚੱਲ ਰਹੀ ਹੈ। ਤੇ ਇੱਧਰ ਖਾਣ ਪੀਣ ਨੂੰ ਚਾਹ ਚੂ ਬ੍ਰੈਡ। ਅੱਗੇ ਤਾਂ ਅਸੀਂ ਲੰਗਰ ਉਰੇ ਲਾਉਂਦੇ ਬਾਈ, ਐਤਕੀ ਨਾ ਚਲੋ ਆਪਣੇ ਅੰਦਰ ਅਚਾਰ ਚੂਰ ਪਾਇਆ ਵਾ, ਤਾਂ ਕਰਕੇ ਨਹੀਂ ਸੈਟਿੰਗ ਲੋਟ ਆਈ, ਫਿਰ ਆਪਾਂ ਨੇ ਇੱਧਰ ਬਾਹਰ ਕੱਢ ਲਿਆ ਸਾਰੇ। ਤੇ ਬਾਕੀ ਤੁਸੀਂ ਧੁੰਦ ਦੇਖੋ ਜੀ, ਐਨ ਪੂਰੀ ਧੁੰਦ ਪੈਂਦੀ ਬਾਈ। ਠੀਕ ਹੈ, ਚਲੋ ਮਿਲਦੇ ਗਾਹਾਂ ਬਾਈ। ਇੱਧਰ ਆਪਣੇ ਲੋਹਾਰੀ ਪਿੰਡ, ਲੋਹਾਰੀ ਵਾਲਿਆਂ ਦਾ ਟਰੈਕਟਰ ਬਾਈ। ਆਹ ਜਿਹੜਾ ਆਪਾਂ ਨੇ ਉਦੋਂ ਵੀਡੀਓ ਨਹੀਂ ਪਾਈ ਤੀ ਸੋਨਾਲੀਕਾ, ਉਹੀ ਆ। ਆਹ ਦੇਖੋ, ਤੇ ਲੋਹਾਰੀ ਵਾਲਿਆਂ ਦਾ ਲੰਗਰ ਇੱਧਰ ਆ। ਦੇਖੋ ਠੰਡ ਦਾ ਨਜ਼ਾਰਾ ਦੇਖੋ ਬਾਈ। ਤਿਆਰੀ ਫੁੱਲ ਹੋ ਗਈ, ਕੰਮ ਚੱਲ ਰਿਹਾ ਹੁਣ। ਤੇ ਆਪਣੇ ਬ੍ਰੈਡ ਬਣ ਰਹੇ ਇੱਧਰ, ਤਿੰਨ ਤਿੰਨ ਹਲਵਾਈ ਲੱਗੇ ਹੋਏ। ਬਾਕੀ ਵਰਤਾਉਣ ਵਾਲਾ ਕੰਮ ਇੱਧਰ ਹੈ ਬਾਈ। ਇਹ ਆ ਦੇਖੋ, ਇਹ ਆਪਣੇ ਪਿੰਡ ਦਾ ਲੰਗਰ ਹੈ ਜੀ। ਠੀਕ ਹੈ ਜੀ, ਹੈਪੀ ਲੱਗਿਆ ਮੈਂ ਖੋਲਣਾ, ਮੈਂ ਵੀ ਹੁਣ ਬਾ ਪੈਕਟ ਪੁਕਟ ਖਿਲਾ ਕੇ ਆਪਾਂ ਨੇ ਅੱਜ ਜਾਣੀ ਕਿ ਸਾਰਾ ਦਿਨ ਉਰੀ ਬੀਜੀ ਆ ਜੀ। ਹੈਪੀ ਕਿੱਦਾਂ? ਵਧੀਆ ਠੀਕ ਹੈ ਬਾਈ। ਖੋਲਾ ਖੋਲਾ। ਤੇ ਬਾਈ ਭਾਂਡੇ ਟਿੰਡੇ ਆਪਣੇ ਉਰੇ ਤੋਂ ਹੋ ਰਹੇ ਆ, ਨਾਲੇ ਆਪਣੇ ਬਾਈ ਲੋਹਾਰੀ ਵਾਲਿਆਂ ਦਾ ਇੱਧਰ, ਤੇ ਸਾਹਮਣੇ ਰੋਟੀ ਪਾਣੀ ਦਾ ਏ। ਆਪਣਾ ਆਹ ਸਾਰਾ ਟੈਂਟ ਜਾ, ਉਰੇ ਚਾਹ ਬਣਦੀ ਆਪਣੀ। ਬਾਕੀ ਚਲੋ ਗਾਹਾਂ ਦੇਖਦੇ ਆ। ਭਾਗੂ ਆ ਜਾ, ਗਾਹਾਂ ਚੱਲੀਏ, ਇੱਧਰ ਨੂੰ ਆ ਜਾ। ਉਹਨੇ ਕਹਿੰਦੇ ਹਾਂਜੀ ਹਾਂ ਬਾਈ, ਪੰਜਾਬ ਪੁਲਿਸ ਸਾਡੀ ਇਹ ਇੰਟਰਨੈਸ਼ਨਲ।
ਕੰਮ ਹਰੇਕ ਕਰਨਾ ਚਾਹੀਦਾ ਹੈ। ਬਸ ਬਸ ਬਸ।
ਚਲੋ ਜੀ, ਚੱਕ ਦੋ ਚੱਕ ਦੋ ਕੰਮ ਚੱਕ ਦੋ,
ਐਮੀ ਬਾਈ ਵਧੀਆ ਬਲੌਗ ਬਣਾਉਂਦਾ, ਲਾਈਕ ਸ਼ੇਅਰ ਨਾਲ ਦੀ ਨਾਲ ਕਰਦੇ ਕਰੋ,
ਕਰੇ ਕਰੋ ਬਾਈ। ਹੁਣ ਤਾਂ ਪੰਜਾਬ ਪੁਲਿਸ ਦੇ ਆਰਡਰ ਆ ਗਏ ਜੀ, ਸਾਰਿਆਂ ਨੂੰ ਮੰਨਣਾ ਪੈਣਾ ਜੀ, ਨਾਕਾ।
ਨਹੀਂ ਫਿਰ ਅਸੀਂ ਨਾਕਾ ਲਾ ਲੈਣਾ।
ਠੀਕ ਹੈ ਬਾਈ। ਸਾਡਾ ਬਾਈ ਚੰਨੀ ਡੌਨ, ਹੋਰ ਗੱਲਾਂ ਦੀ ਗੱਲਾਂ ਬਾਈ। ਹੈ ਚੰਨੀ, ਬੀਬੀਆਂ ਲਾਹਾ ਬਹੁਤ ਕਰਦੀਆਂ ਇੱਕ ਇੱਕ ਦੀਆਂ ਦੋ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਬਾਈ। ਮੈਂ ਕਿਹਾ ਬੀਬੀਆਂ ਲਾਹਾ ਬਹੁਤ ਕਰਦੀਆਂ ਇੱਕ ਇੱਕ ਦੇ ਜਗ੍ਹਾ ਨਾ ਦੋ ਦੋ ਬ੍ਰੈਡ ਜਾਂਦੀਆਂ।
ਬੀਬੀਆਂ ਯਾਰ ਲਾਹਾ ਬਹੁਤ ਕਰਦੀਆਂ ਬਾਈ, ਕਈ ਤਾਂ ਮੈਂ ਕਹਿੰਦਾ ਵੀ 8 8 8 9 ਵਾਰ ਆ ਲਏ।
ਹਾਂ ਹੋਰ ਹੋਰ ਬਾਈ ਬਹੁਤ ਲਾਹਾ। ਕੱਲ ਨੂੰ ਦੇਖੀ ਸਾਹਿਬ ਤੇ ਬੀਬੀ ਵਧਣੇ, ਸਾਹਿਬ ਦਾ ਕੈਸਟਰੋਲ ਵਧਣਾ ਜੀ, ਸਹੀ ਰਹਿਣਾ ਦੇਖਣਾ ਜੀ।
ਹਾਂ ਹਾਂ ਬਾਈ, ਮੁਲਕ ਖਾਈ ਪਤਾ ਨਹੀਂ ਕਿੱਦਾਂ ਜਾਂਦਾ।
ਮੈਂ ਤਾਂ ਆਪ ਇੱਕ ਖਾ ਕੇ ਬ੍ਰੇਕਾਂ ਲੱਗ ਜਾਂਦੀਆਂ।
ਚੱਲ ਵਧੀਆ ਗੱਲ ਹੈ, ਲੰਗਰ ਹੈ, ਪਰ ਲੰਗਰ ਨੂੰ ਲੰਗਰ ਸਮਝ ਕੇ ਖਾਣਾ ਚਾਹੀਦਾ।
ਵਧੀਆ ਗਾ ਤੇ ਤੇਲ ਹੈ ਨੀਰਾ ਹੀ, ਇਹ ਲੰਗਰ ਨੂੰ ਰਸ ਸਮਝ ਕਰਦੇ ਜੀ।
ਉਹ ਗੋਲ ਕਰਦੇ ਆ।
ਲੋਕੀ ਗੋਲ ਬਹੁਤ ਕਰਦੇ ਆ ਜੀ, ਸਾਡੇ ਆਪਣੇ ਬੰਦੇ ਵੀ ਘੱਟ ਨਹੀਂ ਹੈਗੇ ਜੀ। ਪਹਿਲਾਂ ਕਰਾ ਟੋਨੇ ਆ ਜੀ, ਇਹ ਵਰਤਾਉਂਦੇ ਆ। ਭਾਂਡੇ ਲਿਆਉਣੇ ਜੀ ਇਹਦੇ। ਆ ਰੁਕ ਜਾ।
ਪਰ ਤੇਰੇ ਅੰਦਰੋਂ ਨੇ ਮਾੜਾ ਮਾੜਾ ਹੋ ਲੁੱਟਦਾ ਹੀ ਆ, ਰਾਜ ਕਰੇ ਦਾ ਖਾਲਸਾ ਦਾ ਜਦੋਂ ਦੋਹਰਾ ਪੜਦਾ ਰੋਜ਼ ਸ਼ਾਮ ਨੂੰ।
ਦੇਖੋ ਜੀ, ਬ੍ਰੈਡਾਂ ਦਾ ਲਾਹਾ ਲੈਂਦੇ ਹੋਏ ਸਾਡੀ ਜਨਤਾ, ਉੱਬਲਦੇ ਉੱਬਲਦੇ ਬ੍ਰੈਡ ਖਾ ਰਹੇ ਨੇ ਗੱਭਰੂ ਸਾਰੇ। ਗਾਹਾਂ ਗਾਹਾਂ ਹੋ ਜਾਓ ਜੀ। ਤੇ ਬਾਈ ਸ਼ਾਮ ਦੀ ਸਮਾਪਤੀ ਹੋ ਚੱਲੀ, ਤੇ ਬਾਈ ਸ਼ਾਮ ਦੀ ਸਮਾਪਤੀ ਹੋ ਚੱਲੀ ਤੇ ਭੋਗ ਪੈਣੇ ਵਾਲਾ ਵੀਰੇ। ਹੁਣ ਸੰਗਤ ਨੇ ਵੱਧ ਆਉਣਾ ਹੈ ਜੀ ਤੇ ਸਮਾਨ ਆਪਣਾ ਹੀ ਮੁੱਕਣ ਵਾਲਾ ਬਸ। ਸਾਰੇ ਬਾਈ ਪੂਰੀ ਸੇਵਾ ਨਿਭਾ ਰਹੇ ਨੇ ਸਾਡੇ ਪਿੰਡ ਵਾਲੇ ਨੌਜਵਾਨ। ਹੈਗੇ ਤਾਂ ਵੈਸੇ ਚਾਰ ਪੰਜ ਜਣੇ ਹੋਏ, ਬਾਕੀ ਤੁਸੀਂ ਦੇਖੋ ਸਾਰੇ ਪੂਰੀ ਮਿਹਨਤ ਨਾਲ ਲੱਗੇ ਹੋਏ ਨੇ ਬਾਈ। ਹਾਂਜੀ। ਉਹ ਜੀ ਬਾਈ ਸਮਾਪਤੀ ਹੋ ਗਈ, ਆਪਣੇ ਭਾਂਡੇ ਭੁੰਡੇ ਇਕੱਠੇ ਕਰ ਰਹੇ ਸਾਰੇ। ਐਨੇ ਤਾਂ ਲੱਦ ਲਏ ਆਪਾਂ ਨੇ, ਬਾਕੀ ਚਲੋ ਲੱਦ ਰਹੇ ਆ। ਤੇ ਕੱਲ੍ਹ ਦੇ ਲੰਗਰ ਵਾਲੇ ਵੀਰ ਤਿਆਰੀ ਕਰ ਰਹੇ ਆ ਆਪਣੇ ਲੰਗਰ ਦੀ। ਆਪਣੀ ਸਮਾਪਤੀ ਹੋ ਗਈ ਬਾਈ। ਠੀਕ ਹੈ ਜੀ। ਇੱਕ ਜਣਾ ਉੱਪਰ ਭੇਜ ਦਿਓ ਬਾਈ। ਲਓ ਜੀ ਬਾਈ, ਕੰਮ ਨਿਬੜ ਗਿਆ, ਅਰਦਾਸ ਕਰਨ ਲੱਗੇ ਜੀ ਬਾਈ। Waheguru ji, ਸਤਿ ਸ੍ਰੀ ਅਕਾਲ। ਚਲੋ ਜੀ, ਨਿਬੜ ਗਿਆ ਆਪਣਾ ਕੰਮ ਅੱਜ ਦਾ। ਚੱਲੀਏ ਫਿਰ ਘਰ ਨੂੰ ਹੁਣ।
हाँ।
हाँ जी भैया जी, भेलपूरी लगा दीजिए।
नहीं, हम नहीं लगाएंगे।
लगा दीजिए।
नहीं लगाएंगे।
हम नहीं लगाएंगे।
आप कोई खिल्ला खाइए।
शुक्रिया। लो किलो पकड़ लो। ਫੜ ਲੈ ਵੀ ਤੂੰ ਵੀ।
ਇੱਕ ਭੇਲਪੂਰੀ ਬਣਾਈ ਬਾਈ।
भाई भेलपूरी।
भाई, अभी बनाते हैं।
बढ़िया वाली बनाना भैया।
बढ़िया वाली बना देंगे।